ਸਾਉ ਤੋਂ ਪਹਿਲਾਂ ਤਾਂ ਮੈਂ ਜੈਪੀਮ ਜੈਪਾਤਾ ਦਾਵਾ ਮੈਂ ਸਤਿਸ਼ਕ ਨਹਿਰ ਆਰਟੀ ਪ੍ਰਧਾਨ ਭਾਰਤੀ ਅਜੰਤਾ ਪਾਰਟੀ ਸਾਉ ਅੱਜ ਤੋਂ ਤੁਹਾਡਾ ਤੁਹਾਡਾ ਪੇਸ਼ਾ ਮੋਬਿਲਸ ਗਿਆ ਇਸ ਵਰਨ ਦੀ ਜਨਰਡਾਉਨ ਦੇਖੋ ਅਸੀਂ ਤੇਰਾ ਦੱਸਿਆ ਸੀ ਬਿਆਨ ਡੀਸੀ ਸਾਹਿਬ ਦੇ ਬਾਹਰ ਹੀ ਧਰਨਾ ਪਸੰਦ ਕਰਕੇ ਜਿੰਨੇ ਮੰਗ ਪੱਤਰ ਜਿੰਨੀਆਂ ਦਿਖਾਦਾ ਸੀ ਸਾੜਾਂਗੇ ਉਹ ਅਸੀਂ ਕੰਮ ਪੂਰਾ ਕਰਤਾ ਇਸ ਤੇ ਵੀ ਤੁਸੀਂ ਦੱਸ ਆਏ ਆ ਉਹਨਾਂ ਨੂੰ ਸਾਨੂੰ ਵਿਸ਼ਵਾਸ ਦਿਖਾਇਆ ਉਹ ਦਿਖਾਈ ਵੀ ਕਾਗਜ਼ ਕਿਥੇ ਤੀਨ ਤੁਹਾਡਾ 80% ਜਰਾ ਕੰਮ ਤੁਹਾਡਾ ਕਰ ਦਿੱਤਾ ਵਾ 20% ਇਹਦਾ ਉਹਨਾਂ ਸਾਰਾ ਕੋ 15 ਦਿਨ ਟਾਈਮ ਲਿਆ ਵਾ 10 ਦਿਨ ਬਾਅਦ ਤੁਸੀਂ ਜਰਦਾ ਪਰਿਵਾਰ ਸਾਹਿਬ ਨਾਲ ਮਿਲਾਂਗੇ ਤਾਂ ਉਸ ਤੋਂ 5 ਤਰੀ ਨੂੰ ਸਾਰੇ ਜਾਣ ਬਣਾ ਕਰ ਦੋਗਾ 5 ਸਾਲ ਨੂੰ ਜਿਹੜੀ ਦਖਲ ਦਿੱਤੀ ਹੈਗੀ ਉਹਦੇ ਤਖਤਾ ਪ੍ਰਸ਼ਾਸਨ ਨੂੰ ਇਹਦੇ ਲਾਗ ਟਾਈਮ ਨਾਲ ਇਹ ਲਾਸਟ ਆ ਉਸ ਤੋਂ ਬਾਅਦ ਕਿਸੇ ਨੂੰ ਧਿਆਨ ਨਾਲ ਨਾ ਹੀ ਕੋਈ ਡੀਸੀ ਅਫਸਰ ਨੂੰ ਮਿਲਣਾ ਨਾ ਕਿਸੇ ਦੂਜੇ ਸਰਕਾਰੀ ਅਦਾਰੇ ਨੂੰ ਮਿਲਣਾ ਵਾ ਪ੍ਰਸ਼ਾਸਨ ਨੂੰ ਆ ਸਿੱਧਾ ਜਾ ਕੇ ਉਸ ਜਗ੍ਹਾ ਤੇ ਆਪਣਾ ਨਿਸ਼ਾਨ ਸਾਹਿਬ ਲਾ ਕੇ ਦੋ ਮੰਦਰਾਂ ਕੋਲੋਂ ਸਾ ਆਪਣਾ ਆ ਕੇ ਤੋਂ ਆਪਣੀ ਜਗ੍ਹਾ ਤੇ ਆਪਣੇ ਬਹਿਜਾਂਗੇ ਕਿਉਂਕਿ ਜੋ ਗਰੀਬਾਂ ਦੀ ਧਰਤੀ ਆ ਉਹ ਗਰੀਬਾਂ ਨੂੰ ਧੱਕਾ ਨਾ ਦਵਾਵਾਂਗੇ ਜੈਪੀ ਜੈਪਾ ਸਾਹਿਬ ਦੇਖੇ ਜਾ ਕਾਹੀ ਸਮੇਂ ਤੋਂ ਜੀ ਸੰਗਰਸ਼ ਕਰ ਰਹੇ ਹਾਂ ਪਰ ਉਹ ਤੋਂ ਨੋਕਸਾ ਤੋਂ ਕਰ ਪਰ ਕੰਮ ਕੋਈ ਨਹੀਂ ਹੋ ਰਿਹਾ ਨਹੀਂ ਨਹੀਂ ਜੀ ਅੱਜ ਅਸੀਂ ਜਿੰਨਾ ਜੋਗ ਹੈ ਜੀ ਕਰਤਾ ਹੀ ਉਹ ਅਧ ਨੰਗਣ ਗਏ ਅਧ ਨੰਗਣ ਹੋ ਗਏ ਆਂ ਸਾਨੂੰ ਉਹਨਾਂ ਨੇ ਰਿਕਵੈਸਟ ਕੀਤੀ ਅਫਸਰਾਂ ਨੇ ਕਿ ਤਾਂ ਨਾ ਕਰੋ ਤੁਹਾਡਾ ਕੰਮ ਅਸੀਂ ਕਰ ਦਾਂਗੇ ਉਹਨੇ ਪ੍ਰਸ਼ਾਸਨ ਨੂੰ ਮੰਨ ਕੇ ਅਸੀਂ ਜੋ ਸਾਡਾ ਬੰਦਾ ਕੀਤਾ ਵਾ ਪਰ ਅਸੀਂ ਇਹ ਲਾਸਟ ਕੰਮ ਸਾਡੀ ਚਿਤਾਵਨੀ ਸਮਝ ਲਓ ਸਾਡਾ ਇੱਕ ਮੰਗਵਾ ਰਿਕਵੈਸਟ ਅਸੀਂ ਜਿਹੜੀ ਤੁਹਾਨੂੰ ਦੱਸੀ ਆ ਉਹ ਸਾਡਾ ਕੰਮ ਪੈਦਲ ਕਰਦੇ ਬੰਦਾ ਕਰ ਦੇਣ ਚਾਹੀਦਾ ਦੂਜੀ ਵਾਰ ਪੰਜਾਬ ਦੀ ਸੀਗੀ ਇਹ ਪੰਜਾਬ ਨਾਲ ਤੇ ਦੁਨੀਆਈ ਪਰਚਾ ਕੀਤਾ ਵਾ ਉਸ ਮਾਣੇ ਮਿਲੇ ਆ ਸਾਨੂੰ ਐਸਪੀਟੀ ਸਾਹਿਬ ਕੱਲ ਦਾ ਸਮਾਂ ਦਿੱਤੇ ਆ ਕਿ ਕਦ ਜਿਹੜਾ ਬੰਦਾ ਜੋ ਸਚਾਈ ਆ ਉਹ ਲਿਆ ਕੇ ਇਹਦਾ ਪੰਜਾਬ ਦਾ ਉਹ ਨਾਮ ਬਾਹਰ ਕਰ ਦਿੱਤਾ ਜਾਏਗਾ ਕਿਉਂਕਿ ਨਸ਼ਿਆਂ ਦੇ ਖਿਲਾਫ ਹੋਈ ਬੋਲਾਂ ਨਸ਼ਿਆਂ ਦੇ ਖਾ ਸਾਡੀ ਪਾਰਟੀ ਨੇ ਬੜੇ ਸੰਘਰਸ਼ ਕੀਤੇ ਆ ਪਰ ਨਿਆਂ ਹੀ ਪਰਚਾ ਕਹਿੰਦੇ ਅਸੀਂ ਚੱਲ ਨਹੀਂ ਸਕਦੇ ਕਿਉਂਕਿ ਇਹ ਨਿਆਂ ਹੀ ਬਿਲਕੁਲ ਨਿਆਂ ਨਹੀਂ ਹੁੰਦਾ ਉਹ ਜੇ ਬੰਦੇ ਜੋ ਨਿਆਂ ਕਰਾਂਗੇ ਤਾਂ ਆਕੇ ਕੋਈ ਨਾ ਕੋਈ ਗਲਤ ਕੰਮ ਕਰਕੇ ਪਾਊਗਾ ਅਸੀਂ ਚਾਹੁੰਦੇ ਨਹੀਂ ਕਿ ਪੰਜਾਬ ਦੀ ਜਵਾਨੀ ਹੈ ਬੈਕ ਕਰਾਈ ਪਵੇ ਸਰਸਵ ਜਿਹੜਾ ਧਰਨਾ ਮੁਤੂ ਹੋਏਗਾ ਨਹੀਂ ਇੱਥੇ ਤੱਕ ਹੋ ਗਿਆ ਵਾ ਜਿਹੜਾ ਅਗਲਾ ਪਰ ਮੰਨਵਰ ਤਾ ਸੀਗਾ ਉਹ ਮੁਲਤੀ ਕੀ ਆ ਸਿਰਪੰਦਾ ਦੇ ਨਾਸਤੇ ਇੰਨੇ ਹੀ ਮੈਂ ਬੰਦਾ ਸਾਰੇ ਘਰੋਂ ਆਂਦੀ ਜਿਹੜਾ ਅਗਲਾ ਰਾਮੀ ਦੀਆ ਤੀਕਰ ਬੜਾ ਅਗਰ ਵੀ ਪਾਕ ਪਾਰ ਕਮੇਟੀ ਨਾਲ ਗੱਲ ਕਰਕੇ ਪਾਰਟੀ ਆ ਉਸ ਜਿਹੜੇ ਇੰਨੇ ਕਹਿੰਦੇ ਕਿ ਮੈਂ ਚਾਚੇਗਾ ਜੈ ਭੀਮ ਜੈ ਭਾਰਤ ਬਹੁਤ ਜੀ ਨਾ ਤੁਹਾਡਾ ਹਾਂ ਜੀ ਜੈਗੁਰੂ ਵਾਲਮੀ ਕੀ ਜੈ ਭੀਮ ਜੈ ਭਾਰਤ ਜੀ ਮੈਂ ਬਾਬਾ ਤੀਰਥਾਧਾਰ ਕੋਜੇਵਾਲ ਤੋਂ ਬਾਬਾ ਜਿਹੜਾ ਐਸਸੀ ਕੋਟੇ ਦੀ ਜ਼ਿੰਮੇਵਾਰਤਾ ਇਹਨੇ ਕਬਜ਼ੇ ਹੋਏ ਪਏ ਆ ਤੁਸੀਂ ਕਾਫੀ ਸਮੇਂ ਤੋਂ ਸੰਘਰਸ਼ ਕਰ ਰਹੇ ਹੋ ਅੱਜ ਤੁਹਾਨੂੰ ਕੀ ਪੁਰਸਫਤ ਹੈ ਨਾ ਪ੍ਰਸ਼ਾਸਨ ਤੋਂ ਇੱਕੋ ਜਿਹੜਾ ਵੀ ਕੋਈ ਆਪਣਾ ਫਾਰਮ ਦਾ ਜਿਹੜਾ ਰੂਯੋਧਾ ਆ ਉਹ ਜਿਹੜੇ ਗਰੀਬ ਦੀ ਕੋਈ ਗੱਲ ਕਰੂਗਾ ਉਹਦੇ ਨਾਲ ਸੰਤ ਸਮਾਜ ਪੂਰਾ ਸਾਥ ਦੇਊਗਾ ਅਸੀਂ ਪ੍ਰਸ਼ਾਸਨ ਨੂੰ ਵੀ ਇਹ ਅਪੀਲ ਕਰਦੇ ਆ ਕਿ ਸਾਨੂੰ ਸਾਡੇ ਸਮਾਜ ਨੂੰ ਕਾਗਜ਼ੀ ਕਾਰਜ ਕਾਗਜ਼ੀ ਕਾਰਵਾਈ ਦੇ ਵਿੱਚ ਰੁਝਾ ਕੇ ਨਾ ਰੱਖਿਆ ਜਾਵੇ ਕਿਉਂਕਿ ਬਹੁਤ ਅਸੀਂ ਦਫ਼ਤਰਾਂ ਦੇ ਧੱਕੇ ਖਾਦੇ ਸਾਡੇ ਲੋਕਾਂ ਨੇ ਇਹ ਇੱਕ ਵੀਡੀਓ ਤੋਂ ਲੈ ਕੇ ਪੰਚਾਇਤ ਦੇ ਜਿੰਨੇ ਵੀ ਦਫ਼ਤਰ ਆ ਉਹਨਾਂ ਦੇ ਵਿੱਚ ਲੋਕ ਤਾਂ ਕਈ ਖਾਂਦੇ ਆ ਪਰ ਕਿਸੇ ਦੀ ਵੀ ਕੋਈ ਸੁਣਵਾਈ ਨਹੀਂ ਹੁੰਦੀ ਐਸ ਲੈਵਲ ਦੇ ਕਪੂਰਥਲਾ ਦਾ ਜਿਹੜਾ ਪ੍ਰਸ਼ਾਸਨ ਆ ਤੇ ਜੋ ਵੀ ਡੀਸੀ ਦੇ ਜਿੰਨੇ ਵੀ ਅਧਿਕਾਰੀ ਆ ਜਾਂ ਦਫ਼ਤਰ ਆ ਉਹਨਾਂ ਦੇ ਵਿੱਚ ਗਰੀਬ ਦੀ ਕਿਸੇ ਦੀ ਵੀ ਸੁਣਵਾਈ ਨਹੀਂ ਹੁੰਦੀ ਤੇ ਅਸੀਂ ਸਟਿਸ਼ ਨਾਰਜੀ ਦੇ ਨਾਲ 24 ਘੰਟੇ ਤਿਆਰ ਬੈਠੇ ਆ ਤੇ ਅਸੀਂ ਪ੍ਰਸ਼ਾਸਨ ਨੂੰ ਫੇਰ ਵੀ ਬੇਨਤੀ ਕਰਦੇ ਆ ਕਿ ਇਹ ਗਰੀਬਾਂ ਦੇ ਹੱਕ ਦੀ ਜੋ ਆਵਾਜ਼ ਚੱਕਦੇ ਆ ਉਹਨਾਂ ਨੂੰ ਦਬਾਇਆ ਨਾ ਜਾਵੇ, ਇਨਾਨ ਪਾਇਆ ਜਾਵੇ। ਜਗਰੂਬਾਲ ਵੀ ਕੀ ਜਿਆ ਭੀਮ ਜਿਆ ਭਾਰਤੀ। ਹਾਂਜੀ ਬਬਰ ਕੀ ਨਾ ਕੋਟਾ। ਮੇਰਾ ਨਾਮ ਜੀ ਜਥੇਦਾਰ ਹੀਰਾ ਸਿੰਘ ਜੀ। ਜ਼ਿਲ੍ਹਾ ਪ੍ਰਧਾਨ ਕਪੂਰਥਲਾ ਭਾਰਤੀ ਆਮ ਜਨਤਾ ਪਾਰਟੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਤੁਹਾਡੀ ਪਾਰਟੀ ਉਹਨਾਂ ਤੋਂ ਕਰ ਲੈ ਲਿਖੇਗੇ ਸੀ ਤੁਹਾਡਾ ਮੰਗਾ ਜਿਹੜਾ ਨਹੀਂ ਬਣਿਆ। ਅੱਜ ਤੁਹਾਡਾ ਤਾਂ ਮਨਜ਼ੂਰੀ ਹੈ ਵਾ ਕੀ ਤੁਹਾਡੀਆਂ ਮੰਗਾ ਮੰਨ ਲਿਆ ਗਈਆਂ ਹਨ। ਦੇਖੋ ਜੀ ਮੇਰਾ ਸਮਾਜ ਦੱਬਿਆ ਕੁਝਿਆ ਸਮਾਜਾ ਮੇਰੇ ਸਮਾਜ ਨੇ ਜੋ ਧਰਤੀਆਂ ਸਾਨੂੰ ਇੰਦਰਾ ਦੇ ਸਮੇਂ ਤੇ ਅਲਾਟ ਹੀ ਕੀਤੀਆਂ ਗਿਆ ਸੀ ਮੇਰੇ ਸਮਾਜ ਨੇ ਝਾਲ ਬੂਝੇ ਪੁੱਟ ਕੇ ਨਲੇ ਪੂਰ ਕੇ ਜਦੋਂ ਧਰਤੀਆਂ ਆਬਾਦ ਕੀਤੀਆਂ ਸੋਨੀ ਪੱਠੇ ਵਰਗੇ ਧਨਾੜ ਲੋਕਾਂ ਨੇ ਇਹ ਜਿਹੜੀਆਂ ਧਰਤੀਆਂ ਜਿਹੜੀਆਂ ਮੇਰੇ ਗਰੀਬ ਸਮਾਜ ਦੇ ਕੋਲੋਂ ਖੋਹ ਲੀਆਂ ਧਰਤੀ ਉਹਨਾਂ ਮਿੱਟੀ ਚੁੱਕਣ ਵਾਸਤੇ ਲਈ ਸੀ ਅਖੀਰ ਉਹਨਾਂ ਨੇ ਕਬਜ਼ੇ ਕਰ ਲਏ ਅੱਜ 30 ਤੋਂ 35 ਸਾਲ ਹੋ ਚਲੇ ਆ ਕਬਜ਼ਾ ਉਹਨਾਂ ਦਾ ਵਾ ਸੋ ਸਾਨੂੰ ਸਿਵਲ ਪ੍ਰਸ਼ਾਸਨ ਜੋ ਆ ਸਦਾ ਮਿੱਠੀਆਂ ਗੋਲੀਆਂ ਦਿੰਦਾ ਆਇਆ ਵਾ ਬੜੀਆਂ ਅਸੀਂ ਮੀਟਕਾਂ ਕੀਤੀਆਂ ਅਸੀਂ ਪ੍ਰਸ਼ਾਸਨ ਦੇ ਨਾਲ ਰਲ ਕੇ ਚੱਲਣਾ ਚਾਹੁੰਦੇ ਆ ਪਰ ਪ੍ਰਸ਼ਾਸਨ ਸਾਨੂੰ ਕੋਈ ਵੀ ਇਨਸਾਫ ਦੀ ਅੱਜ ਤੱਕ ਕੋਈ ਸਾਨੂੰ ਇਨਸਾਫ ਨਹੀਂ ਮਿਲਿਆ ਅੱਗੇ ਜੋ ਅਸੀਂ ਕੋਈ ਸਮਾਂ ਦਿੱਤਾ ਹੋਇਆ ਵਾ ਜੇ ਉਸ ਸਮੇਂ ਤੋਂ ਦੇ ਵਿੱਚ ਵਿੱਚ ਨਹੀਂ ਸਾਡਾ ਕੋਈ ਹੱਲ ਕਰਦੇ ਤਾਂ ਫਿਰ ਸਭ ਮੇਰਾ ਸਮਾਜ ਮੇਰੀ ਸਾਡੀ ਪਾਰਟੀ ਜਿਹੜੀ ਆ ਧੱਕੇ ਦੇ ਨਾਲ ਆਪਣੇ ਸਮਾਜ ਨੂੰ ਇਹ ਧਰਤੀ ਜਿਹੜੀ ਆ ਆਬਾਦ ਕੀਤੀ ਹੋਈ ਤੇ ਕਬਜ਼ਾ ਲੈ ਕੇ ਦਊਗੀ ਇਹ ਨਾਲ ਕੁਝ ਬੋਲਦਾ ਅਖਿਮਾ ਦਾ ਜੱਜ ਗਿਆ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ